ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅੱਜ ਤੁਸੀਂ ਮੈਨੂੰ ਦੇਖ ਰਹੇ ਹੋ, ਆਪਣੀ ਦੁਕਾਨ ਤੇ ਬੈਠੀ ਹਾਂ, ਸੂਟਾਂ ਵਾਲੀ ਦੁਕਾਨ ਤੇ, ਕਿਉਂਕਿ ਅਸੀਂ ਵੀਡੀਓ ਸ਼ੂਟ ਕਰਕੇ ਹਟੇ ਆ ਸੂਟਾਂ ਦੀ ਵੀਡੀਓ। ਰੱਖੜੀ ਤੋਂ ਬਾਅਦ ਨਿਊ ਕਲੈਕਸ਼ਨ ਆਈ ਸੀ ਤੇ ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਤੇ ਅੱਜ ਫਟਾਫਟ ਅਸੀਂ ਰਾਤ ਨੂੰ 10 ਵੱਜ ਗਏ ਰਾਤ ਦੇ ਤੇ ਅਸੀਂ ਵੀਡੀਓ ਸ਼ੂਟ ਕਰਕੇ ਹਟੇ ਆ ਜੀ ਰਾਤ ਦੀ। ਤੇ ਇੱਧਰ ਮੈਂ ਨਾਲ ਦੀ ਨਾਲ ਸੂਟਾਂ ਨੂੰ ਤਹਿ ਲਾ ਰਹੀ ਹਾਂ ਤੇ ਆਪਾਂ ਨਾਲ ਵਲੌਗ ਵੀ ਸ਼ੁਰੂ ਕਰਤਾ। ਮੈਂ ਕਿਹਾ ਨਾਲ ਨਾਲ ਆਪਾਂ ਸੂਟਾਂ ਦੀ ਤਹਿ ਲਾ ਲੈਂਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਨਾਲ ਕਰਦੇ ਹਾਂ ਗੱਲਾਂ। ਤੇ ਕੱਲ ਜਿਹੜੇ ਵੀਡੀਓ ਸੂਟ ਦਿਖਾਏ ਨੇ ਜੀ, ਪਿਓਰ ਕਰੇਪ ਦੇ ਸੂਟ ਦਿਖਾਏ, ਬਹੁਤ ਹੀ ਪਿਆਰੇ ਨੇ, ਦੇਖ ਸਕਦੇ ਹੋ ਤੁਸੀਂ। ਮੈਂ ਉਹੀ ਸੂਟ ਫੋਲਡ ਕਰ ਰਹੀ ਹਾਂ ਤੇ ਉਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਸੀ। ਬਹੁਤ ਹੀ ਪਿਆਰੇ ਕਲਰ ਨੇ, ਕਲਰ ਕੋਈ ਛੱਡਣ ਵਾਲਾ ਨਹੀਂ ਹੈਗਾ। ਤੁਸੀਂ ਵੀਡੀਓ ਜ਼ਰੂਰ ਜਾ ਕੇ ਦੇਖਿਓ ਤੇ ਅਗਰ ਕੋਈ ਪਸੰਦ ਹੋਇਆ ਤੇ ਉੱਪਰ ਨਾ WhatsApp number ਦਿੱਤਾ ਹੋਇਆ, ਉੱਥੇ ਜਾ ਕੇ ਸੂਟ ਬਾਏ ਕਰ ਲਿਓ, ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ। ਚਲੋ ਜੀ, ਸੂਟ ਆਪਾਂ ਫੋਲਡ ਕਰ ਰਹੇ ਹਾਂ। ਨਾਲ ਦੀ ਨਾਲ ਆਪਾਂ ਨੇ ਕੰਮ ਸਾਂਭਦਾ। ਫਿਰ ਕੀ ਪਤਾ ਕਿ ਜਿਹੜੇ ਦੁਪੱਟੇ ਨੇ ਨਾ, ਉਹਨਾਂ ਨੂੰ ਵੱਟ ਪੈ ਜਾਂਦੇ ਨੇ, ਫਿਰ ਆਪਣੇ ਭੈਣ ਭਰਾਵਾਂ ਕੋਲ ਜਾਂਦੇ ਨੇ, ਫਿਰ ਚੰਗੇ ਨਹੀਂ ਲੱਗਦੇ, ਹਨਾ। ਤੇ ਅੱਜ ਮੈਂ ਵੀ ਸੂਟ ਵੇਅਰ ਕੀਤਾ ਜੀ ਕਾਫੀ ਟਾਈਮ ਬਾਅਦ, ਯੈਲੋ ਕਲਰ ਦੇ ਵਿੱਚ। ਮੈਂ ਫਸਟ ਟਾਈਮ ਇਹ ਕਲਰ ਬਣਵਾਇਆ, ਦੇਖ ਸਕਦੇ ਹੋ ਤੁਸੀਂ, ਬੜਾ ਹੀ ਪਿਆਰਾ ਬਣਾਇਆ ਹੋਇਆ, ਲੇਸਾਂ ਲਾ ਕੇ ਮੈਂ ਰੈਡੀ ਕਰਵਾਇਆ, ਲੇਸ ਲਾ ਕੇ। ਤੇ ਇੱਧਰ ਸੈਂਟਰ 'ਚ ਪੈਨਲ ਦਿੱਤੇ ਹੋਏ ਨੇ। ਮੈਂ ਉੱਠ ਕੇ ਦਿਖਾਣੀ ਆ ਤੁਹਾਨੂੰ, ਹਨਾ? ਹਾਂ, ਉੱਠ ਕੇ ਦਿਖਾਣੀ ਆ। ਇਹ ਬਟਰ ਕਾਟਨ ਦਾ ਸੂਟ ਹੈ, ਸ਼ਰਟ ਹੈ, ਬਟਰ ਕਾਟਨ ਦੀ ਸ਼ਰਟ ਹੈ ਤੇ ਨਾਲ ਮੋਡਾਲ ਸਿਲਕ ਦੀ ਬਾਟਮ ਹੈ, ਟਾਈ ਡਾਈ ਕਰਵਾਈ ਹੈ। ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਰਬਰੀ ਦਾ ਦੁਪੱਟਾ, ਇਹ ਵੀ ਮੈਂ ਟਾਈ ਡਾਈ ਕਰਵਾਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਲਾਈਟ ਵੇਟ ਹੈ, ਬਿਲਕੁਲ ਐਨ ਘੈਂਟ ਲਾਈਟ ਵੇਟ ਹੈ, ਘੈਂਟ ਲਾਈਟ ਵੇਟ ਹੈ। ਤੇ ਆ ਮੈਂ ਤੁਹਾਨੂੰ ਨੇੜੇ ਹੋ ਕੇ ਦਿਖਾ ਦਾਂ, ਲੈਸਾਂ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਬਣ ਗਿਆ। ਤੇ ਜੇ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਨਾ, ਉੱਪਰ ਜਿਹੜਾ WhatsApp number show ਹੋ ਰਿਹਾ, ਸੂਟਾਂ ਵਾਲੀ ਵੀਡੀਓ ਜਿਹੜੀ ਪਾਈ ਹੈ, ਉੱਥੇ ਤੁਸੀਂ ਮੈਸੇਜ ਕਰਕੇ ਮੇਰੇ ਕੋਲ ਪਤਾ ਕਰ ਲਿਓ ਤੇ ਅਸੀਂ ਸੂਟ ਵੀ ਸਟਿਚ ਕਰਾ ਲਓ। ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ, ਸਾਡੇ ਕੋਲ ਕਰਵਾ ਲਿਓ। ਤੇ ਬਹੁਤ ਹੀ ਪਿਆਰਾ, ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿ ਮੇਰਾ ਸੂਟ ਕਿਵੇਂ ਲੱਗਿਆ। ਤੇ ਦੁਪੱਟੇ ਨੂੰ ਵੀ ਆਪਾਂ ਨੇ ਪੂਰੇ ਨਾ ਫੋਰ ਸਾਈਡ ਲੈਸ ਦਿੱਤੀ ਹੈ ਤੇ ਆਪਾਂ ਜਿਹੜੀ ਲੈਸ ਲਾਈ ਹੈ ਨਾ, ਉਹ ਵੀ ਮਲਟੀ ਲਾਈ ਹੈ। ਇਹਦੇ ਨਾਲ ਵਿੱਚ ਜੋ ਜੋ ਕਲਰ ਨੇ, ਉਹੀ ਕਲਰ ਦੀ ਲੈਸ ਲਾਈ ਹੋਈ ਹੈ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਬਾਕੀ ਤੁਹਾਨੂੰ ਪਤਾ ਨਹੀਂ ਸੋਹਣਾ ਲੱਗਿਆ ਕਿ ਨਹੀਂ ਲੱਗਿਆ। ਤੇ ਜਿਹੜੀ ਆਹ ਕੱਲ ਵਾਲੀ ਵੀਡੀਓ, ਮਤਲਬ ਤੁਹਾਡੇ ਕੋਲ ਵਲੌਗ ਆਉਣਾ ਬਾਅਦ ਚ, ਤੇ ਉਹ ਵੀਡੀਓ ਆ ਜਾਣੀ ਸੂਟਾਂ ਵਾਲੀ, ਹਨਾ। ਤੇ ਆਹ ਜਿਹੜੇ ਦੁਪੱਟੇ ਨੇ ਨਾ, ਪਿਓਰ ਚਨੂਨ ਦੇ ਦੁਪੱਟੇ, ਇੰਨੇ ਖੁੱਲੇ ਡੁੱਲੇ ਤੇ ਕੰਫਰਟ ਨੇ ਨਾ। ਮੇਰੀਆਂ ਭੈਣਾਂ ਨੇ ਨਾ, ਉਹਨਾਂ ਨੂੰ ਦੁਪੱਟੇ ਚਾਹੀਦੇ ਹੁੰਦੇ ਖੁੱਲੇ ਡੁੱਲੇ ਮੇਰੇ ਵਾਂਗੂ। ਮੈਂ ਵੀ ਬਹੁਤ ਖੁੱਲਾ ਡੁੱਲਾ ਦੁਪੱਟਾ ਲੈਂਦੀ ਆ। ਮੈਂ 2.5 ਦਾ ਵੀ ਲੈਂਦੀ ਆ, 280 ਦਾ ਵੀ ਲੈ ਲੈਂਦੀ ਆ। ਤੇ ਬੜੇ ਪਿਆਰੇ ਨੇ ਜੀ, ਆਹ ਦੇਖੋ। ਇਹ ਤਾਂ ਸੱਚ ਇੱਕ ਹੋਰ ਕਲੈਕਸ਼ਨ ਆਈ ਹੈ, ਪਰ ਉਹਦੀ ਮੈਂ ਹਜੇ ਵੀਡੀਓ ਨਹੀਂ ਪਾਈ। ਨਿਊ ਕਲੈਕਸ਼ਨ ਆਈ ਉਹ ਵੀ, ਤੇ ਉਹ ਆਪਾਂ ਜਸਟ ਸਟੇਟਸ ਪਾਇਆ ਸੀ ਤੇ ਮੇਰੀਆਂ ਕਾਫੀ ਭੈਣਾਂ ਨੇ ਸੂਟ ਬਾਏ ਕਰ ਲਏ ਨੇ। ਉਹ ਆਪਾਂ ਕੋਲ ਆਏ ਨੇ ਬਰਬਰੀ ਦੇ, ਆਹ ਕਲਰ ਪਏ ਨੇ ਬਰਬਰੀ ਦੇ।
ਦਿਖ ਰਿਹਾ ਤੁਹਾਨੂੰ? ਆਹ ਕਲਰ ਨੇ ਬਰਬਰੀ ਦੇ ਵਿੱਚ, ਬੜੇ ਹੀ ਪਿਆਰੇ ਕਲਰ ਆਏ ਨੇ, ਆਹ ਚੈੱਕ ਕਰ ਸਕਦੇ ਤੁਸੀਂ। ਤੇ ਬਹੁਤ ਹੀ ਇਹ ਨਾਰਮਲ ਰੇਂਜ ਦੇ ਵਿੱਚ ਆਏ ਨੇ। ਤੇ ਜੇ ਤੁਸੀਂ ਪ੍ਰਾਈਸ ਪੁੱਛਣਾ ਹੋਇਆ ਤੇ ਜਿਹੜਾ ਉੱਤੇ WhatsApp number ਹੈ ਮੇਰਾ ਦਿੱਤਾ ਹੋਇਆ ਸੂਟਾਂ ਵਾਲੀ ਵੀਡੀਓ ਤੇ, ਉੱਤੇ ਤੁਸੀਂ ਮੈਸੇਜ ਕਰਕੇ ਮੇਰੇ ਕੋਲ ਪੁੱਛ ਲਿਓ। ਤੇ ਇੱਕ ਮੇਰੀ ਭੈਣ ਨੇ ਫੁਲਕਾਰੀ ਮੰਗਵਾਈ ਹੈ, ਇੱਕ ਹਜੇ ਹੋਰ ਆਉਣੀ ਹੈ, ਉਹ ਵੀ ਆਰਡਰ ਕੀਤੀ ਹੋਈ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ ਫੁਲਕਾਰੀ ਦਾ। ਇਹ ਪਿਓਰ ਚਨੌਨ ਦੀ ਫੁਲਕਾਰੀ ਹੈ। ਇਹਦਾ ਡਿਜ਼ਾਈਨ ਚੈੱਕ ਕਰੋ, ਬੜੀ ਪਿਆਰੀ ਹੈ, ਕਿਉਂਕਿ ਆਪਣੇ ਇਹ ਕਿਸੇ ਕਸਟਮਰ ਦੀ ਹੈ। ਬਹੁਤ ਹੀ ਪਿਆਰਾ ਲੱਗ ਰਿਹਾ ਕਲਰ। ਆਹ ਫੁਲਕਾਰੀਆਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਫੁਲਕਾਰੀਆਂ ਵੀ ਹੋਰ ਹੀ ਤਰ੍ਹਾਂ ਦੀਆਂ ਆ ਗਈਆਂ। ਆਹ ਫੁਲਕਾਰੀਆਂ ਜਿਹੜੀਆਂ ਬਹੁਤ ਹੀ ਪਿਆਰੀਆਂ ਨੇ ਇਹ। ਤੇ ਮੈਨੂੰ ਐ ਸੀ ਅੱਜ ਨਾ ਦਮਨ ਆ ਗਈ ਹੈ, ਤੁਹਾਨੂੰ ਪਤਾ ਜਿਵੇਂ ਸਾਰਿਆਂ ਨੂੰ ਵਲੌਗ ਦੇ ਵਿੱਚ ਤੁਸੀਂ ਦੇਖੀ ਦਮਨ। ਤੇ ਮੈਨੂੰ ਐ ਕਿ ਅੱਜ ਮੈਂ ਨਾ ਹੁਣੇ ਹੀ ਕੰਮ ਨਿਬੇੜ ਲਾਂ, ਕਿਉਂਕਿ ਸਵੇਰੇ ਮੇਰਾ ਥੋੜ੍ਹਾ ਜਿਹਾ ਕੰਮ ਵੱਧ ਜਾਣਾ, ਮੈਂ ਟਿਫਨ ਵੀ ਬਣਾਉਣਾ, ਨਹੀਂ ਤੇ 2 ਦਿਨ ਤਾਂ ਮੈਨੂੰ ਟਿਫਨ ਬਣਾਉਣ ਦੀ ਲੋੜ ਨਹੀਂ ਪਈ, ਕਿਉਂ ਦਮਨ ਪਿੰਡ ਸੀ। ਤੇ ਸਵੇਰੇ ਮੈਂ ਦਮਨ ਦਾ ਛੇਤੀ ਉੱਠਣਾ, ਤੇ ਮੈਂ ਕਿਹਾ ਹੁਣ ਹੀ ਕੰਮ ਨਿਬੇੜਦਾ, ਤੈਹਾਂ ਲਾ ਕੇ ਨਾ ਸੂਟਾਂ ਦੀਆਂ, ਤੇ ਹੁਣ ਹੀ ਕੰਮ ਨਿਬੇੜਦਾ, ਸਵੇਰੇ ਫਿਰ ਮੈਨੂੰ ਔਖਾ ਹੋ ਜਾਣਾ। ਆਹ ਕੱਪੜੇ ਦੀ ਤਹਿ ਨਹੀਂ ਲੱਗਦੀ ਯਾਰ, ਫੈਬਰਿਕ ਨਾ ਇੰਨਾ ਘੈਂਟ ਹੈ ਨਾ, ਮੇਰਾ ਜੀ ਕਰਦਾ ਮੈਂ ਸਵਾ ਲਾਂ ਸੂਟ।
ਸਵਾ ਲਓ। ਸਵਾ ਲਓ।
ਪਹਿਲਾਂ ਆਪਣੀਆਂ ਭੈਣਾਂ ਨੂੰ ਤਾਂ ਦੇ ਲਈਏ।
ਮੈਨੂੰ ਸਵਾ ਦਿਓ।
ਉਹ ਬਿਨਾਂ ਦੁਪੱਟਿਆਂ ਤੋਂ ਆਏ ਨੇ ਸੱਚ ਬਰਬਰੀ ਦੇ ਸੂਟ, ਮੈਂ ਵੀ ਦੱਸਦਾਂ, ਉਹ ਦੁਪੱਟੇ ਨਾਲ ਨਹੀਂ ਹੈਗੇ।
ਮੈਨੂੰ ਕਸਟਮਰ ਸਮਝ ਕੇ ਸਵਾ ਦਿਓ।
ਕਸਟਮਰ ਸਮਝ ਕੇ ਸਵਾਣਾ। ਆਹ ਕਲਰ ਬੜਾ ਪਿਆਰਾ ਕਾਲਾ, ਇੱਕ ਆਹ ਮਜੰਟਾ, ਸਾਰੇ ਕਲਰ ਬੜੇ ਪਿਆਰੇ ਨੇ, ਸਾਰੇ ਸੋਹਣੇ। ਮੈਨੂੰ ਐ ਲੱਗਣਾ ਮੈਂ ਸੂਟਾਂ ਦੀ ਵੀਡੀਓ ਬਣਾ ਰਹੀ, ਮੈਂ ਉਵੇਂ ਹੀ ਬੋਲੀ ਜਾ ਰਹੀ ਹਾਂ। ਤੇ ਅਵਤਾਰ ਦਾ ਹਜੇ ਚੱਲਦਾ ਪਿਆ ਆਫਿਸ ਦਾ ਕੰਮ। ਤੇ ਲਓ ਜੀ, ਵਲੌਗ ਆਪਾਂ ਨੇ ਕੰਟੀਨਿਊ ਕਰਤਾ, ਹੁਣ ਇਹਨੂੰ ਆਪਾਂ ਸਵੇਰੇ ਹੀ ਕੰਟੀਨਿਊ ਕਰਾਂਗੇ, ਕਿਉਂਕਿ ਹੁਣ ਆਪਾਂ ਨੇ ਜਾਣਾ ਸੌਣ, ਬਹੁਤ ਥੱਕੇ ਹੋਏ ਆ, 10:30 ਹੋ ਗਏ ਨੇ। ਤੇ ਕੁਛ ਮੈਂ ਕੋਰੀਅਰ ਪੈਕ ਕਰਨੇ ਸੀ, ਉਹ ਕੀਤੇ ਨੇ, ਤੇ ਕੋਰੀਅਰ ਆਪਣੇ ਜਾਣੇ ਸੀ ਸਵੇਰੇ। ਤੇ ਬਸ ਹੁਣ ਸਵੇਰੇ ਹੀ ਵਲੌਗ ਆਪਾਂ ਕੰਟੀਨਿਊ ਕਰਾਂਗੇ। ਸੂਟਾਂ ਦੀ ਤਹਿ, ਹੈਂ?
ਬੰਦ ਹੋ ਗਈ ਸੀ ਵੀਡੀਓ।
ਅੱਛਾ, ਦੋ ਸੂਟਾਂ ਦੀਆਂ ਤਹਿਆਂ ਲਾ ਕੇ ਰੱਖ ਲਈਏ, ਬਾਕੀ ਜਿਹੜੇ ਕੰਮ ਕਾਰ ਆ ਉਹ ਤੁਹਾਨੂੰ ਸਵੇਰੇ ਦਿਖਾਵਾਂਗੇ। ਤੇ ਪਲੀਜ਼ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੇ ਪੰਜਾਬੀ ਪਹਿਰਾਵੇ ਨੂੰ ਵੀ ਸਬਸਕ੍ਰਾਈਬ ਕਰਿਓ ਜੀ। ਪੰਜਾਬੀ ਪਹਿਰਾਵੇ ਤੇ ਅਜੇ ਸਾਡੇ ਭੈਣ ਭਰਾ ਪਹੁੰਚੇ ਨਹੀਂ ਹੈਗੇ, ਪਤਾ ਨਹੀਂ ਕਿੱਧਰ ਬਿਜ਼ੀ ਨੇ। ਪਲੀਜ਼ ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਫਿਰ ਆਪਾਂ ਪੰਜਾਬੀ ਪਹਿਰਾਵੇ ਤੇ ਵੀਡੀਓ ਪਾਇਆ ਕਰਾਂਗੇ ਨਾ, ਤੇ ਉੱਥੇ ਕਿਹਾ ਕਰਾਂਗੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਇੱਥੇ ਤੇ ਅਜੇ ਆਪਾਂ ਕੁਛ ਨਹੀਂ ਕਹਿ ਰਹੇ, ਬਾਸੀ ਫੈਮਿਲੀ ਕਹਿ ਰਹੇ ਆ ਬਸ, ਸਵਾਗਤ ਹੈ ਤੁਹਾਡਾ ਬਾਸੀ ਫੈਮਿਲੀ ਤੇ। ਤੇ ਹੁਣ ਤੁਹਾਨੂੰ ਨਾ ਦਮੂ ਮਿਲਿਆ ਕਰੂਗਾ ਮੇਰੇ ਵਲੌਗਾਂ 'ਚ। 2 ਦਿਨ ਤਾਂ ਤੁਹਾਨੂੰ ਦਮੂ ਦਿਖਿਆ ਨਹੀਂ। 2 ਦਿਨ ਕਿਉਂ?
3 ਦਿਨ।
ਤਿੰਨ ਵੀ ਨਹੀਂ, ਵੱਧ ਹੋ ਗਿਆ ਟਾਈਮ।
3 ਦਿਨ।
ਜਿੱਦਣ ਮਾਸੀ ਹੋਰੀ ਇੱਥੇ ਆਏ ਹਨ, ਉਦਣ ਗਈ ਹੈ ਤੂੰ ਨਾਲ? ਨਾ, ਨਾ, ਸਕੂਲ ਚੋਂ ਸੱਚ।
ਸਕੂਲ ਚੋਂ ਹੀ ਭੱਗ ਗਈ ਸੀ।
ਬਿਨਾਂ ਦੱਸੇ ਹੀ ਭੱਜ ਗਈ।
ਸਕੂਲ ਤੋਂ ਹੀ ਇੱਧਰ ਉੱਧਰ ਹੋ ਗਈ ਸੀ।
ਹੁਣ ਵੀ, ਅੱਜ ਵੀ ਸਕੂਲ ਤੋਂ ਵੀ ਇੱਧਰ ਉੱਧਰ ਹੋਈ, ਅੱਜ ਸਕੂਲ ਤੋਂ ਇੱਧਰ ਆ ਗਈ।
ਹੋਣ ਲੱਗੀ ਸੀ ਮੈਂ ਇੱਧਰ ਉੱਧਰ, ਬਸ ਫਿਰ ਮੈਂ ਮਾਨ ਜਿਹਾ ਰੱਖ ਕੇ ਤੁਹਾਡਾ ਆ ਗਈ।
ਮਾਨ ਜਿਹਾ ਰੱਖ ਕੇ, ਨਾ ਰੱਖਦੀ ਮਾਨ।
ਜਿਹਨੇ ਪਿਓਰ ਚਨੂਨ ਦਾ ਦੁਪੱਟਾ ਲੈ ਲਿਆ, ਉਹ ਕੋਈ ਦੁਪੱਟਾ ਹੋਰ ਨਹੀਂ ਲੈ ਸਕਦਾ, ਕਿਉਂਕਿ ਇਹ ਦੁਪੱਟੇ ਦਾ weight ਨਹੀਂ ਹੈਗਾ ਬਿਲਕੁਲ ਵੀ। ਇੰਨਾ ਲਾਈਟ weight ਦੁਪੱਟਾ ਹੈ ਨਾ, ਮੈਂ ਨਹੀਂ ਪੁੱਛੋ ਨਾ। ਤੇ ਜਿਹੜੇ ਆਪਣੇ ਸੂਟ ਨੇ, ਉਹ ਵੀ ਬਹੁਤ ਲਾਈਟ weight ਹੈ, ਦੁਪੱਟੇ ਦੇ weight 'ਚ ਹੀ ਸੂਟ ਨੇ। ਲਓ ਜੀ, ਤਹਿਆਂ ਲੱਗ ਗਈਆਂ। ਬਾਕੀ ਆਪਾਂ ਹੁਣ ਕਰਾਂਗੇ ਸਵੇਰੇ, ਜਿਹੜੇ ਆਪਣੇ ਆਰਡਰ ਆਉਣਗੇ ਆਪਾਂ ਸਵੇਰੇ ਕਰਾਂਗੇ। ਹੁਣ ਆਪਾਂ ਪੈਨੇ ਆ। ਚਲੋ ਜੀ, ਸਵੇਰੇ ਕਰਦੇ ਹਾਂ ਵਲੌਗ ਕੰਟੀਨਿਊ, ਬਣੇ ਰਹੋ ਵਲੌਗ 'ਚ। ਬਾਏ ਬਾਏ, ਸਵੇਰੇ ਮਿਲਦੇ ਹਾਂ। ਤੇ ਲਓ ਜੀ, ਮਾਰਨਿੰਗ ਹੋ ਗਈ ਤਾਂ ਅਸੀਂ ਵਲੌਗ ਸ਼ੁਰੂ ਕਰਤਾ। ਰਾਤ ਤੁਹਾਨੂੰ ਪਤਾ ਹੀ, ਰਾਤ ਵਲੌਗ ਮਤਲਬ ਸ਼ੁਰੂ ਕਰਤਾ ਸੀ ਤੇ ਮਾਰਨਿੰਗ ਅਸੀਂ ਕੰਟੀਨਿਊ ਕਰਤਾ। ਸਤਿ ਸ਼੍ਰੀ ਅਕਾਲ ਇੱਕ ਵਾਰੀ ਫਿਰ ਤੋਂ। ਤੇ ਬਸ ਅਸੀਂ ਰੈਡੀ ਹੋ ਰਹੇ ਹਾਂ ਜੀ, ਜਾਣਾ ਅਸੀਂ ਫੇਰ ਅੱਜ, ਥੋੜ੍ਹੇ ਜਿਹੇ ਕੰਮ ਨੇ ਸਾਨੂੰ, ਤੇ ਪਹਿਲਾਂ ਅਸੀਂ ਕੋਰੀਅਰ ਕਰਵਾ ਦਈਏ। ਤੇ ਇਸ ਵਾਰ ਮੇਰਾ ਦੂਜਾ ਇੰਟਰਨੈਸ਼ਨਲ ਕੋਰੀਅਰ ਚੱਲਾ। ਪਹਿਲਾਂ ਗਿਆ ਸੀ ਆਪਣਾ UK ਤੇ ਹੁਣ ਜਾ ਰਿਹਾ ਆਪਣਾ USA। ਤੇ ਬੜੀ ਖੁਸ਼ੀ ਜਿਹੀ ਹੁੰਦੀ ਹੈ ਹਨਾ ਮਨ ਨੂੰ ਕਿ ਜਦੋਂ ਐਵੇਂ ਹੌਲੀ ਹੌਲੀ, ਕਹਿੰਦੇ ਨਾ ਕਿ ਹੌਲੀ ਹੌਲੀ ਹਾਂ, ਹੌਲੀ ਹੌਲੀ ਤਰੱਕੀਆਂ ਕਰਦਾ ਬੰਦਾ।
ਮਿਹਨਤ ਨੂੰ ਮੁਕਾਮ
ਤੇ ਅੱਜ ਇੱਕ ਆ, ਕੱਲ੍ਹ ਨੂੰ ਦੋ ਆ, ਪਰਸੋਂ ਚਾਰ ਹੋਣਗੇ, ਹੈਂ, ਫਿਰ ਪੰਜ ਹੋਣਗੇ। ਤੇ ਪਰਮਾਤਮਾ, ਚਲੋ ਬਸ ਇੱਕ ਗੱਲ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ, ਸਭ ਤੋਂ ਵੱਡੀ ਗੱਲ ਕਿ ਇੱਕ ਤਾਂ ਰੱਬ ਸਬਰ ਦੇਵੇ। ਜਿੰਨਾ ਤੁਹਾਡੇ ਅੰਦਰ ਸਬਰ ਹੋਏਗਾ, ਓਨਾ ਪਰਮਾਤਮਾ ਤੁਹਾਡੀ ਛੇਤੀ ਸੁਣੇਗਾ। ਤੇ ਪਰਮਾਤਮਾ ਕਰੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੀਏ ਅਸੀਂ, ਤੇ ਤੁਹਾਡੇ ਭੈਣ ਭਰਾਵਾਂ ਦਾ ਸਾਥ ਚਾਹੀਦਾ ਸਾਨੂੰ। ਤੇ ਲਓ ਜੀ, ਆਪਾਂ ਕਰ ਲਈਏ ਕੋਰੀਅਰ ਪੈਕ ਆਪਣੇ। ਤੇ ਇੱਧਰ ਇੱਕ ਸੂਟ ਤਾਂ ਆਪਣਾ ਇੱਧਰ ਹੀ ਜਾਣਾ ਤੇ ਇੱਕ ਆਪਣਾ ਉੱਧਰ ਜਾਣਾ। ਤੇ ਇੱਧਰ ਪਹਿਲਾਂ ਕੱਪੜੇ ਪੈਕ ਕਰਕੇ, ਮੈਨੂੰ ਐ ਕਿ ਸਵੇਰੇ ਸਵੇਰੇ ਅਵਤਾਰ ਨਾ ਜਾਂਦੇ ਜਾਂਦੇ ਕੋਰੀਅਰ ਲਵਾ ਦਿੰਦੇ ਹੁੰਦੇ ਨੇ, ਤੇ ਸਵੇਰੇ ਸਵੇਰੇ ਟਾਈਮ ਹੁੰਦਾ, ਉਦੋਂ ਬਾਅਦ ਫਿਰ ਆਪਾਂ ਬਿਜ਼ੀ ਹੋ ਜਾਂਦੇ ਹਾਂ। ਬਸ ਆਪਾਂ ਤਿਆਰੀ ਕਰ ਰਹੇ ਹਾਂ। ਤੇ ਬਹੁਤ ਹੀ ਪਿਆਰਾ ਫੈਬਰਿਕ ਆਇਆ ਜੀ ਜਾਰਜਟ ਦਾ। ਤੇ ਜਿਨ੍ਹਾਂ ਨੇ ਵੀਡੀਓ, ਹਜੇ ਮੈਂ ਵੀਡੀਓ ਤਾਂ ਪਾਈ ਨਹੀਂ, ਤੇ ਸਿਰਫ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਗਰੁੱਪ ਦੇ ਵਿੱਚ, ਤੇ ਉਹਨਾਂ ਨੇ ਫੋਟੋ ਤੋਂ ਹੀ, ਜਿਨ੍ਹਾਂ ਨੂੰ ਪਤਾ ਹੈ ਕਿ ਫੈਬਰਿਕ ਕਿਵੇਂ ਆ, ਸਾਰਾ ਕੁਝ ਕਿਵੇਂ ਆ, ਤੇ ਉਹਨਾਂ ਨੇ ਬਸ ਉੱਥੋਂ ਹੀ ਆਰਡਰ ਕਰ ਲਿਆ। ਤੇ ਹਜੇ ਵੀਡੀਓ ਤਾਂ ਇਹਨਾਂ ਦੀ ਪਈ ਨਹੀਂ ਹੈਗੀ। ਚਲੋ ਜੀ, ਸੂਟ ਆਪਣਾ ਹੋ ਗਿਆ ਪੈਕ। ਤੇ ਬਾਕੀ ਜੀ, ਜਿਨ੍ਹਾਂ ਨੇ ਪੰਜਾਬੀ ਪਹਿਰਾਵੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜ਼ਰੂਰ ਜਾ ਕੇ ਕਰਿਓ, ਤੇ ਉੱਥੇ ਘੈਂਟ ਘੈਂਟ ਸੂਟਾਂ ਦੀਆਂ ਵੀਡੀਓ ਮਿਲਣਗੀਆਂ ਤੁਹਾਨੂੰ। ਜ਼ਰੂਰ ਸਬਸਕ੍ਰਾਈਬ ਕਰਿਓ ਸਾਰੇ ਭੈਣ ਭਰਾ ਜਾ ਕੇ, ਤੇ ਕਮੈਂਟ ਕਰਕੇ ਦੱਸਿਓ ਕਿ ਅਸੀਂ ਸਬਸਕ੍ਰਾਈਬ ਕਰ ਲਿਆ। ਲਓ, ਐਡਰੈਸ ਕਿੱਥੇ? ਲਿਆਓ ਫੜਾਓ, ਇਹਦਾ ਐਡਰੈਸ ਕਿੱਥੇ ਆ? ਕੱਢਿਆ ਹੋਇਆ ਸਾਰਾ? ਪ੍ਰਿੰਟ ਕੱਢ ਕੇ ਤੇ ਆਪਾਂ ਇੱਧਰ ਲੱਗੇ ਕਰਨ। ਤੇ ਨਾਲ ਦੀ ਨਾਲ ਆਪਾਂ ਜੀ ਕਸਟਮਰ ਨੂੰ ਟਰੈਕਿੰਗ ਨੰਬਰ ਸੈਂਡ ਕਰ ਦਿੰਦੇ ਆ। ਮੈਂ ਪਿਛਲੇ ਵਲੌਗ 'ਚ ਵੀ ਦੱਸਿਆ ਸੀ ਕਿ ਅਗਲਾ ਪਰੇਸ਼ਾਨ ਨਾ ਹੋਵੇ, ਹਨਾ। ਤੇ ਨਾਲ ਦੀ ਨਾਲ ਆਪਾਂ ਟਰੈਕਿੰਗ ਨੰਬਰ ਸੈਂਡ ਕਰ ਦਿੰਦੇ ਆ, ਫਿਰ ਟਰੈਕਿੰਗ ਕਰਕੇ ਦੇਖ ਲੈਂਦੇ ਨੇ, ਟਰੈਕ ਕਰਕੇ ਕਿ ਕਿੱਥੇ ਪਹੁੰਚ ਗਿਆ ਸਾਡਾ ਕੋਰੀਅਰ। ਤੇ ਅੱਜ ਸਵੇਰੇ ਸਵੇਰੇ ਆਪਣੀ ਡਿਊਟੀ ਲੱਗੀ ਕੋਰੀਅਰ ਪੈਕ ਕਰਨ ਦੀ, ਫਿਰ ਇਹ ਤੋਂ ਬਾਅਦ ਟਾਈਮ ਨਹੀਂ ਲੱਗਣਾ। ਲਿਆਓ, ਉਹ ਦੂਜਾ ਫੋਨ ਕਿੱਥੇ, ਫੋਟੋ ਖਿੱਚੀਏ। ਜੀ, ਇਹ ਸੂਟ ਆਪਣੇ ਜਾ ਰਹੇ ਨੇ ਸਟਿਚ ਹੋ ਕੇ, ਮੈਂ ਕੱਲ੍ਹ ਵਲੌਗ 'ਚ ਵੀ ਦੱਸਿਆ ਸੀ ਤੁਹਾਨੂੰ। ਤੇ ਇੱਧਰ ਉਹਨਾਂ ਦਾ ਐਡਰੈਸ ਹੀ ਆਪਾਂ ਸ਼ੋਅ ਨਹੀਂ ਕਰ ਸਕਦੇ, ਤਾਂ ਕਰਕੇ ਮੈਂ ਇੱਧਰ ਨੂੰ ਸੂਟ ਪਾ ਰਹੀ ਹਾਂ। ਤੇ ਇਹ ਆਪਣੇ ਸਟਿਚ ਹੋ ਕੇ ਜਾ ਰਹੇ ਨੇ। ਤੇ ਮੈਂ ਪਹਿਲਾਂ ਵੀ ਦੱਸਿਆ ਸੀ ਜੀ ਆਪਣੇ ਸੂਟਾਂ ਵਾਲੇ ਵੀਡੀਓ 'ਚ ਵੀ, ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਸੂਟ, ਤੇ ਸਾਡੇ ਨਾਲ ਉੱਪਰ ਦਿੱਤੇ WhatsApp number ਤੇ ਗੱਲ ਕਰਕੇ ਤੁਸੀਂ ਸੂਟ ਵੀ ਸਟਿਚ ਕਰਵਾ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਸਟਿਚਿੰਗ ਚਾਹੀਦੀ ਹੈ ਤੁਹਾਨੂੰ, ਕੋਈ ਲਹਿੰਗਾ ਚੋਲੀ, ਕੋਈ ਸਲਵਾਰ suit, frock suit, palazzo suit, ਸਾਰੇ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ ਜੀ ਸਾਡੇ ਕੋਲ।
ਚਲੋ ਜੀ, ਆਪਾਂ ਇੱਧਰ ਪੈਕ ਕਰ ਦਈਏ, ਟਾਈਮ ਹੋ ਰਿਹਾ ਆਪਣਾ। ਮੋਡਲ ਕਾਟਨ ਦੇ ਸੂਟ ਨੇ ਇਹ ਵੀ, ਬੜੇ ਪਿਆਰੇ ਨੇ, ਬਹੁਤ ਪਿਆਰੇ ਸਟਿਚ ਕੀਤੇ ਨੇ। ਅਗਰ ਮੇਰੀ ਭੈਣ ਕੋਈ ਨਾ ਸੂਟਾਂ ਦੇ ਨਾਲ ਜਿਵੇਂ ਬਿਨਾਂ ਦੁਪੱਟੇ ਤੋਂ ਸੂਟ ਆ ਰਹੇ ਨੇ, ਜੇ ਸਾਡੇ ਕੋਲ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਬਾਏ ਕਰ ਸਕਦੇ ਹੋ। ਡਾਈ ਕਰਵਾ ਕੇ, ਲੇਸ ਲਾ ਕੇ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ ਅਸੀਂ। ਤੇ ਮੈਸੇਜ ਕਰਕੇ ਦੱਸ ਦਿਆ ਕਰੋ ਕਿ ਸਾਨੂੰ ਨਾਲ ਦੁਪੱਟਾ ਵੀ ਚਾਹੀਦਾ, ਜਿਹੜੇ ਬਿਨਾਂ ਦੁਪੱਟੇ ਤੋਂ ਸੂਟ ਹੁੰਦੇ ਨੇ। ਅਗਰ ਤੁਹਾਨੂੰ ਉਵੇਂ ਦੁਪੱਟਾ ਚਾਹੀਦਾ ਤਾਂ ਉਹ ਵੀ ਦੱਸ ਸਕਦੇ ਹੋ ਤੁਸੀਂ। ਲਓ ਜੀ, ਸਹੀ ਹੈ ਨਾ? ਹੋ ਗਿਆ ਪੈਕ। ਲਓ। ਚਲੋ ਜੀ, ਘਰੋਂ ਅਸੀਂ ਵੀਡੀਓ ਨਹੀਂ ਸ਼ੁਰੂ ਕੀਤੀ ਤੇ ਅਸੀਂ ਆ ਗਏ ਸੀ ਬਾਜ਼ਾਰ ਆਪਣੇ ਕੋਰੀਅਰ ਕੂਰੀਅਰ ਕਰਵਾ ਕੇ, ਤੇ ਹੁਣ ਇੱਧਰ ਅਸੀਂ ਪੀਣ ਲੱਗੇ ਹਾਂ ਜੂਸ, ਕਿਉਂਕਿ ਥੱਕ ਗਏ ਅਸੀਂ। ਜੂਸ, ਮੈਂ ਫਤਿਹ ਵਾਲੀ ਆਦਤ ਪੈ ਗਈ।
ਤੁਹਾਨੂੰ ਮੈਂ ਐਨਰਜੀ ਡਰਿੰਕ ਪਿਆਈ ਹੈ, ਐਨਰਜੀ ਡਰਿੰਕ ਪੀ ਕੇ ਫਿਰ ਤੁਹਾਨੂੰ ਐਨਰਜੀ ਚ ਆ ਜਾਊਗੀ, ਫਿਰ ਮੇਰੇ ਤੋਂ ਦਬਕਾ ਵੱਧ ਮਾਰੂ।
ਹਾਂ, ਸਹੀ ਗੱਲ ਆ। ਤੇ ਸਾਡਾ ਜੂਸ ਬਣਦਾ ਪਿਆ। ਕਿਹੜਾ ਮੰਗਵਾਇਆ?
ਹੈਂ?
ਕਿਹੜਾ ਮਿਕਸ?
ਅਨਾਰ ਮਿਕਸ।
ਅਨਾਰ ਪਿਆਣਾ ਮੈਨੂੰ।